ਸਿਮਰਨ,
ਹਾਂਜੀ।
ਤੇਰਾ ਧਿਆਨ ਕਿੱਥੇ ਹੁੰਦਾ ਵਾ? ਦੇਖ ਨਹੀਂ ਸਕਦੀ ਬਟਨ ਟੁੱਟਿਆ ਵਾ, ਉਦਾਂ ਹੀ ਪ੍ਰੈਸ ਕਰਤੀ ਆ।
ਮੇਰਾ ਧਿਆਨ ਨਹੀਂ ਗਿਆ ਹੋਣਾ, ਤੁਸੀਂ ਐਂ ਕਰੋ ਪੰਜ ਮਿੰਟ ਰੁਕ ਜਾਓ, ਮੈਂ ਹੋਰ ਸ਼ਰਟ ਪ੍ਰੈਸ ਕਰ ਦਿੰਦੀ ਹਾਂ ਤੁਹਾਡੀ।
ਇਹੀ ਕੰਮ ਰਹਿ ਗਿਆ ਵਾ, ਪਹਿਲੇ ਹੀ ਲੇਟ ਹੋ ਰਿਹਾ ਵਾ। ਰੋਟੀ ਪੱਕ ਗਈ ਆ?
ਨਹੀਂ, ਰੋਟੀ ਬਣਾਉਣੀ ਆ ਹਜੇ ਮੈਂ।
ਸਿਮਰਨ, ਤਿੰਨ ਦਿਨ ਹੋ ਗਿਆ ਰੋਟੀ ਖਾਦੇ ਬਗੈਰ ਜਾ ਰਿਹਾ ਮੈਂ।
ਤੇ ਪੰਜ ਮਿੰਟ ਰੁਕ ਜਾਓ, ਹੁਣੀ ਬਣਾ ਦਿੰਦੀ ਹਾਂ ਰੋਟੀ ਮੈਂ।
ਜਲਦੀ ਨਹੀਂ ਉੱਠ ਸਕਦੀ ਸੀ ਤੂੰ?
ਮੈਨੂੰ ਕਹਿੰਦੇ ਪਏ ਹੋ, ਆਪ ਤੁਸੀਂ ਲੇਟ ਉੱਠੇ ਹੋ।
ਸਿਮਰਨ, ਮੇਰੇ ਨਾਲ ਨਾ ਜ਼ਬਾਨ ਨਾ ਲੜਾ, ਰੋਟੀ ਦੱਸ ਮਿਲੂਗੀ ਕਿ ਨਹੀਂ?
ਪੰਜ ਮਿੰਟ ਰੁਕ ਜਾਓ, ਹੁਣੀ ਬਣਾ ਕੇ ਦੇ ਦਿੰਦੀ ਹਾਂ।
ਮੇਰੇ ਕੋਲ ਟਾਈਮ ਨਹੀਂ ਹੈਗਾ, ਸਮਝ ਨਹੀਂ ਲੱਗਦੀ, ਰੋਜ਼ ਦਾ ਹੀ ਤੇਰਾ ਰੌਲਾ ਹੋ ਗਿਆ ਵਾ।
ਰੋਜ਼ ਦਾ ਕੀ ਰੌਲਾ ਹੋ ਗਿਆ? ਮੈਂ ਕੋਈ ਨੌਕਰਾਣੀ ਆ? ਸਾਰੇ ਕੰਮ ਤਾਂ ਕਰਦੀ ਪਈ ਆ।
ਕਿਹੜਾ ਕੰਮ ਕਰਦੀ ਪਈ ਆ? ਭਾਂਡੇ ਬਾਅਦ ਚੋਂ ਵੀ ਤਾਂ ਮਾਂਜ ਸਕਦੀ ਸੀ, ਰੋਟੀ ਪਕਾ ਦਿੰਦੀ ਪਹਿਲੇ।
ਤੁਸੀਂ ਜਲਦੀ ਉੱਠ ਜਾਓ, ਤੁਹਾਨੂੰ ਰੋਟੀ ਪਕਾ ਕੇ ਦੇ ਦੂੰਗੀ, ਮਨਾ ਕੀਤਾ ਤੁਹਾਨੂੰ ਮੈਂ?
ਤਿਆਰ ਤਾਂ ਹੁੰਨਾ ਵਾ ਮੈਂ, ਰੋਜ਼ ਲੇਟ ਤੂੰ ਕਰਾਨੀ ਆ।
ਮੈਂ ਲੇਟ ਨਹੀਂ ਕਰਾਂਦੀ, ਤੁਸੀਂ ਲੇਟ ਉੱਠਦੇ ਹੋ ਤਾਂ ਨਹੀਂ ਮੈਂ ਰੋਟੀ ਬਣਾਈ ਹੈਗੀ।
ਮੈਨੂੰ ਨਾ ਬਹਾਨੇ ਲਾਣੇ ਛੱਡ ਦੇ, ਰੋਟੀ ਮਿਲੂ ਅੱਜ ਕਿ ਨਹੀਂ ਮਿਲੂਗੀ?
ਜੇ ਤੁਹਾਨੂੰ ਜ਼ਿਆਦਾ ਹੀ ਹੈ ਨਾ, ਕੋਈ ਕੰਮ ਵਾਲੀ ਲਾ ਲਓ, ਉਹੀ ਤੁਹਾਨੂੰ ਟਾਈਮ ਸਿਰ ਰੋਟੀ ਬਣਾ ਕੇ ਦੇ ਦਿਆ ਕਰੂਗੀ।
ਸਿਮਰਨ, ਆਹ ਫਾਲਤੂ ਦੀਆਂ ਗੱਲਾਂ ਨਾ ਕਰਿਆ ਕਰ, ਦਿਮਾਗ ਨਾ ਖਰਾਬ ਕਰਿਆ ਕਰ ਮੇਰਾ।
ਮੈਂ ਨਾ ਕੋਈ ਦਿਮਾਗ ਨਹੀਂ ਖਰਾਬ ਕੀਤਾ।
ਠੀਕ ਆ, ਕੋਈ ਨਹੀਂ ਯਾਰ, ਮੈਂ ਆਪੇ ਖਾ ਲੂੰਗਾ ਉੱਥੋਂ ਰੋਟੀ ਫਿਰ ਜੇ ਨਹੀਂ ਹੈ ਤਾਂ।
ਖਾ ਲਓ ਫੇਰ ਰੋਟੀ, ਰਾਤ ਨੂੰ ਵੀ ਨਾ ਬਾਹਰੋਂ ਹੀ ਖਾ ਕੇ ਆਇਓ।
ਖਾ ਲੂੰਗਾ, ਖਾ ਲੂੰਗਾ, ਕੋਈ ਨਹੀਂ।
ਮੈਂ ਚੱਲੀ ਆ ਮੰਮੀ ਵੱਲ।
ਬਸ ਆਹੀ ਤੇਰੇ ਬਹਾਨੇ ਹੁੰਦੇ ਆ, ਮੈਂ ਚੱਲੀ ਆ, ਮੈਂ ਚੱਲੀ ਆ। ਜਾ ਚੱਲ ਜਾ ਯਾਰ, ਦੇਖ ਲੈਨੇ ਜੋ ਹੋਊਗਾ ਫਿਰ।
ਠੀਕ ਆ, ਚੱਲੀ ਆ ਮੈਂ। ਮੰਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ ਸਿਮਰਨ, ਤੂੰ ਮੈਨੂੰ ਫੋਨ ਤਾਂ ਕਰ ਦਿੰਦੀ, ਤੂੰ ਕਿਵੇਂ ਆ ਗਈ?
ਮੰਮਾ ਇਹ ਮੇਰਾ ਘਰ ਹੈ ਨਾ।
ਹਾਂ ਪੁੱਤ, ਤੇਰਾ ਘਰ ਹੈ। ਮੈਂ ਤਾਂ ਕੱਲ੍ਹ ਦੀ ਵੀਰੇ ਨੂੰ ਭੇਜ ਰਹੀ ਸੀ ਤੇਰੇ ਵੱਲ, ਤੇਰਾ ਸੂਟ ਲਿਆ ਪਿਆ ਸੀ, ਜਾ ਸਿਮਰਨ ਨੂੰ ਦੇ ਕੇ ਆ।
ਮੈਂ ਕਦੀ ਵੀ ਆ ਜਾ ਸਕਦੀ ਹਾਂ ਨਾ ਮੰਮਾ?
ਹਾਂ ਪੁੱਤ, ਆ ਸਕਦੀ ਹੈ, ਕਿਉਂ ਇੱਦਾਂ ਕਿਉਂ ਕਹਿ ਰਹੀ ਹੈ?
ਮੰਮਾ ਮੈਂ ਉੱਧਰ ਘਰੇ ਨਹੀਂ ਰਹਿਣਾ।
ਕਿਉਂ, ਕੀ ਹੋਇਆ?
ਨਹੀਂ ਮੰਮਾ, ਬਸ ਮੈਂ ਉੱਧਰ ਘਰੇ ਨਹੀਂ ਰਹਿਣਾ।
ਹੁਣ ਦੱਸ ਤਾਂ ਸਹੀ ਕੀ ਹੋਇਆ?
ਨਹੀਂ ਮੰਮਾ, ਬਸ ਮੈਂ ਉੱਧਰ ਨਹੀਂ ਰਹਿਣਾ ਹੋਰ।
ਫੇਰ ਵੀ ਦੱਸ ਤਾਂ ਸਹੀ ਕੀ ਹੋਇਆ?
ਸਿਮਰਨ, ਤੂੰ ਇੱਧਰ? ਮੰਮਾ, ਇਹ ਤਾਂ ਗਲਤ ਗੱਲ ਆ ਨਾ, ਤੁਸੀਂ ਮੈਨੂੰ ਉੱਧਰ ਲਈ ਤਿਆਰ ਕੀਤਾ, ਇਹਨੂੰ ਤੁਸੀਂ ਇੱਧਰ ਬੁਲਾ ਲਿਆ।
ਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਘੱਟੋ ਘੱਟ ਮੈਨੂੰ ਫੋਨ ਤਾਂ ਕਰ ਦਿੰਦੀ ਆਉਣ ਤੋਂ ਪਹਿਲਾਂ, ਮੈਂ ਸਾਰੀਆਂ ਤਿਆਰੀਆਂ ਕਰੀ ਬੈਠਾ।
ਇਹਨੂੰ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ, ਅੱਖਾਂ ਵੀ ਭਰੀਆਂ ਹੋਈਆਂ ਨੇ।
ਸਿਮਰਨ, ਕੁਛ ਹੋਇਆ?
ਵੀਰੇ ਮੈਂ ਉੱਧਰ ਨਹੀਂ ਰਹਿਣਾ ਹੋਰ।
ਗੱਲ ਤਾਂ ਦੱਸ, ਕੋਈ ਤਾਂ ਰੀਜ਼ਨ ਹੋਊਗਾ।
ਵੀਰੇ ਸਾਰਾ ਕੰਮ ਵੀ ਕਰੋ ਤੇ ਉੱਪਰ ਦੀ ਗੱਲਾਂ ਵੀ ਸੁਣੋ ਇਹਨਾਂ ਦੀਆਂ।
ਇਹਨਾਂ ਦੀਆਂ? ਕੌਣ ਬੋਲਿਆ ਤੈਨੂੰ? ਮੈਨੂੰ ਦੱਸ।
ਇਹ ਬੋਲੇ ਨੇ ਵੀਰੇ, ਰੋਟੀ ਬਣਾ ਕੇ ਵੀ ਦਿੰਦੀ ਹਾਂ ਫਿਰ ਵੀ ਕਹਿ ਦਿੰਦੇ ਤੂੰ ਰੋਟੀ ਨਹੀਂ ਬਣਾਉਂਦੀ ਹੈਗੀ ਟਾਈਮ ਸਿਰ।
ਅੱਛਾ, ਇਹ ਦਿਨੋਂ ਦਿਨ ਸਿਰ ਤੇ ਚੜੀ ਜਾਂਦਾ। ਕੋਈ ਗੱਲ ਨਹੀਂ, ਮੈਂ ਕਰਦਾ ਚਾਰ ਬੰਦੇ ਇਕੱਠੇ, ਗੱਲ ਕਰਕੇ ਆਨੇ ਆ। ਚਾਹੀਦਾ ਕੀ ਇਹਨੂੰ?
ਨਹੀਂ ਵੀਰੇ।
ਨਹੀਂ ਵੀਰੇ ਕਿਉਂ? ਰੋਜ਼ ਰੋਜ਼ ਤੈਨੂੰ ਤੰਗ ਕਰਦਾ ਵਾ। ਮੈਂ ਤਾਂ ਇਹ ਸੋਚਦਾ ਮੰਮੀ, ਇਹਨੂੰ ਉੱਥੇ ਭੇਜਣਾ ਹੀ ਨਹੀਂ ਆਪਾਂ।
ਠੀਕ ਹੈ।
ਆਪਾਂ ਇਹਨੇ ਲਾਡਾਂ ਨਾਲ ਪਾਲੀ ਆ ਇਹ ਹੈ। ਇੱਥੇ ਤਾਂ ਆਰਾਮ ਨਾਲ ਬਾਰਾਂ ਇੱਕ ਵਜੇ ਉੱਠਦੀ ਸੀ, ਉੱਥੇ ਵਿਚਾਰੀ ਨੂੰ ਸਵੇਰੇ ਜਲਦੀ ਵੀ ਉੱਠਣਾ ਪੈਂਦਾ, ਕੰਮ ਵੀ ਕਰਨੇ ਪੈਂਦੇ, ਫੇਰ ਕਿਉਂ ਗੱਲ ਸੁਣੇ ਕਿਸੇ ਦੀ? ਕੋਈ ਨਹੀਂ, ਮੈਂ ਚੰਗਾ ਜਿਹਾ ਵਕੀਲ ਕਰਕੇ ਨਾ ਗੱਲ ਨਿਬੇੜ ਹੀ ਦੇਣੀ ਆ। ਹੁਣ ਤੂੰ ਇੱਧਰ ਹੀ ਰਹੀਂ।
ਨਹੀਂ ਵੀਰੇ, ਇੱਦਾਂ ਕਿਉਂ ਕਰਨਾ ਵਾ?
ਕਿਉਂ ਕਰਨਾ ਕਿਉਂ ਨਹੀਂ? ਜਦ ਤੈਨੂੰ ਤੰਗ ਕਰਦਾ ਵਾ, ਆਪਾਂ ਕਿਉਂ ਤੰਗ ਹੋਈਏ? ਤੂੰ ਇੱਧਰ ਹੀ, ਮੰਮੀ ਇਹਨੂੰ ਭੇਜਣਾ ਨਹੀਂਗਾ, ਠੀਕ ਆ?
ਨਹੀਂ ਭੇਜਦੇ ਨਹੀਂ।
ਵੀਰੇ ਤੁਸੀਂ ਇੱਦਾਂ ਨਾ ਕਹੋ।
ਕਿਉਂ ਨਾ ਕਵਾਂ, ਦੱਸ ਹੈਂ? ਜਦ ਤੂੰ ਉੱਥੇ ਤੰਗ ਐ, ਤੈਨੂੰ ਮਾੜਾ ਚੰਗਾ ਬੋਲਦਾ ਵਾ, ਫਿਰ ਅੱਡ ਅੱਡ ਹੋਣਾ ਹੀ ਚੰਗਾ ਵਾ ਬਾਅਦ ਨਾਲੋਂ ਪਹਿਲਾਂ ਹੋ ਜਾਈਏ। ਕਰਾਂ ਗੱਲ ਦੱਸ?
ਨਹੀਂ ਵੀਰੇ।
ਫਿਰ ਕਿਉਂ ਆਈ ਐ ਇੱਥੇ ਬੈਗ ਚੱਕ ਕੇ? ਨਿੱਕੀਆਂ ਨਿੱਕੀਆਂ ਗੱਲਾਂ ਤਾਂ ਹਰ ਘਰ 'ਚ ਹੁੰਦੀਆਂ ਨੇ। ਜਦ ਤੂੰ ਉਸ ਘਰ 'ਚ ਗਈ ਐ, ਹੈਂ, ਤੂੰ ਬਾਵੇ ਨਾਲ ਲਾਵਾਂ ਲਈਆਂ ਨੇ, ਕੋਈ ਮਾੜੀ ਮੋਟੀ ਗੱਲ ਐ? ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹਾਜ਼ਰ ਨਾਜ਼ਰ ਹੋ ਕੇ ਲਾਵਾਂ ਲਈਆਂ ਨੇ, ਤੇ ਉਦਾਂ ਹੀ ਮੂੰਹ ਚੱਕ ਕੇ ਪੇਕੇ ਆ ਜਾਓ। ਆਪਾਂ ਨੂੰ ਤਾਂ ਐਂ ਲੱਗਦਾ ਰਿਸ਼ਤਾ ਜੋੜਨਾ ਵੀ ਸੌਖਾ ਤੇ ਤੋੜਨਾ ਵੀ ਸੌਖਾ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਪਚਾਉਣਾ ਸਿੱਖੋ। ਮੰਨਿਆ ਤੂੰ ਇਸ ਘਰ ਦੀ ਧੀ ਆ, ਪਰ ਹੁਣ ਉਸ ਘਰ ਦੀ ਵੀ ਧੀ ਆ। ਕੀ ਹੋਇਆ ਆਪਾਂ ਦੋ ਘੰਟੇ ਕੰਮ ਨਹੀਂ ਕਰ ਸਕਦੇ? ਮੈਨੂੰ ਪਤਾ ਬਾਬਾ ਸਾਰਾ ਦਿਨ ਦੁਕਾਨ ਤੇ ਕਿਵੇਂ ਖਪਦਾ। ਜੇ ਸਵੇਰੇ ਰੋਟੀ ਨਾ ਨਾ ਖਾ ਕੇ ਜਾਵੇ, ਬਾਹਰੋਂ ਵਿਚਾਰਾ ਪਹਿਲਾਂ ਨਹੀਂ ਖਾਂਦਾ ਉਹ। ਥੋੜ੍ਹਾ ਜਿਹਾ ਤਾਂ ਤੈਨੂੰ ਵੀ ਧਿਆਨ ਰੱਖਣਾ ਚਾਹੀਦਾ। ਇੱਥੇ ਤਾਂ ਜਿੱਦਾਂ ਮਰਜ਼ੀ ਸੀ, ਉੱਥੇ ਤਾਂ ਤੈਨੂੰ ਕੰਮ ਕਰਨਾ ਹੀ ਪੈਣਾ। ਕੀ ਵੱਧ ਤੋਂ ਵੱਧ ਉਹਨੇ ਕੀ ਬੋਲਿਆ ਹੋਣਾ ਤੈਨੂੰ? ਤੇਰੇ ਤੋਂ ਰੋਟੀ ਉਹ ਮੰਗੀ ਹੋਣੀ ਆ।
ਹਾਂਜੀ ਵੀਰੇ।
ਫੇਰ ਸਿਮਰਨ ਸਿਆਣੀ ਬਣ। ਦੇਖ, ਨਿੱਕੀਆਂ ਨਿੱਕੀਆਂ ਗੱਲਾਂ ਮਾਂ ਨੂੰ ਦੱਸਣ ਨਾਲ ਨਾ ਘਰ ਟੁੱਟ ਜਾਂਦੇ ਨੇ। ਉਹਨੂੰ ਘਰ ਬੈਠੇ ਨੂੰ ਟੈਨਸ਼ਨ ਹੋ ਜਾਣੀ ਆ। ਉਹ ਕੀ ਸੋਚੂਗੀ ਮੇਰੀ ਧੀ ਹੁਣ ਕੀ ਕਰਦੀ ਹੋਊਗੀ, ਕੀ ਸੋਚਦੀ ਹੋਊਗੀ, ਰੋਂਦੀ ਹੋਊਗੀ ਕਿ ਹੱਸਦੀ ਹੋਊਗੀ। ਥੋੜ੍ਹਾ ਜਿਹਾ ਆਪਾਂ ਨੂੰ ਵੀ ਸੋਚਣਾ ਚਾਹੀਦਾ, ਆਪਾਂ ਵੀ ਵੱਡੇ ਹੋ ਗਏ ਹਾਂ, ਬੱਚੇ ਥੋੜ੍ਹੀ ਹਾਂ। ਜੇ ਇੱਥੇ ਬਾਰਾਂ ਇੱਕ ਵਜੇ ਆਪਾਂ ਉੱਠਦੇ ਸੀ, ਇਹਦਾ ਮਤਲਬ ਇਹ ਥੋੜ੍ਹੀ ਸਾਰੀ ਜ਼ਿੰਦਗੀ ਉੱਦਾਂ ਹੀ ਰਹੂਗੀ। ਸਹੁਰੇ ਘਰ ਦੀਆਂ ਸੌ ਜ਼ਿੰਮੇਵਾਰੀਆਂ ਹੁੰਦੀਆਂ ਨੇ। ਤੁਹਾਡੀ ਤਾਂ ਲੜਾਈ ਅੱਜ ਹੈਗੀ, ਕੱਲ੍ਹ ਖਤਮ ਹੋ ਜੂਗੀ। ਟੈਨਸ਼ਨ ਤਾਂ ਸਾਰੀ ਉਮਰ ਸਾਨੂੰ ਰਹਿ ਜਾਣੀ ਆ ਨਾ ਕਿ ਸਾਡੀ ਕੁੜੀ ਉੱਥੇ ਕਿੱਦਾਂ ਦੀ ਹੋਊਗੀ। ਦੇਖ ਬਈ, ਬਾਬਾ ਦਾਰੂ ਪੀਂਦਾ?
ਨਹੀਂ ਵੀਰੇ।
ਕੋਈ ਨਸ਼ਾ ਕਰਦਾ? ਕੋਈ ਮਾੜੀ ਹੈਬਿਟ ਹੈਗੀ ਉਹਨੂੰ?
ਨਹੀਂ।
ਤੈਨੂੰ ਮਾਰਦਾ ਕੁੱਟਦਾ? ਫਿਰ ਹੋਰ ਕਿਹੋ ਜਿਹਾ ਘਰ ਤੈਨੂੰ ਲੱਭ ਕੇ ਦਿੰਦੇ ਅਸੀਂ?
ਨਹੀਂ ਵੀਰੇ।
ਸਭ ਕੁਝ ਠੀਕ ਆ ਨਾ? ਤੈਨੂੰ ਜ਼ਿਆਦਾ ਤੰਗ ਤਾਂ ਨਹੀਂ ਕਰਦਾ ਉਹ ਕਿ ਜਾ ਪੈਸੇ ਕਮਾ ਕੇ ਲਿਆ, ਜਾਂ ਆ ਵੀ ਕੰਮ ਕਰ, ਉਹ ਵੀ ਕਰ? ਘਰ ਦੇ ਕੰਮ ਕਰਨੇ ਹੁੰਦੇ ਆ। ਜੇ ਆਪਾਂ ਉਹ ਵੀ ਨਹੀਂ ਕਰ ਸਕਦੇ, ਫਿਰ ਆਪਾਂ ਕੀ ਕਰਾਂਗੇ?
ਸਿਮਰਨ, ਨਿੱਕੀਆਂ ਨਿੱਕੀਆਂ ਗੱਲਾਂ ਨਾਲ ਘਰ ਖਰਾਬ ਹੋ ਜਾਂਦੇ ਆ। ਆਪਾਂ ਆਪਾਂ ਨੂੰ ਇਹ ਸੰਸਕਾਰ ਨਹੀਂ ਦਿੱਤੇ ਗਏ ਕਿ ਆਪਾਂ ਘਰ ਖਰਾਬ ਕਰੀਏ, ਸਗੋਂ ਆਪਾਂ ਘਰ ਬਣਾਉਣ ਵਾਲੇ ਆ। ਮਾਂ ਹਜੇ ਤੱਕ ਕੰਮ ਕਰਦੀ ਆ ਸਵੇਰੇ ਉੱਠ ਕੇ, ਉਹਨੇ ਤਾਂ ਕਦੇ ਕਿਸੇ ਨੂੰ ਲਾਂਭਾ ਨਹੀਂ ਦਿੱਤਾ। ਕਿਉਂ ਮੰਮੀ, ਜਦੋਂ ਤੁਸੀਂ ਵਿਆਹ ਕੇ ਆਏ ਸੀ ਤੁਸੀਂ ਕੰਮ ਨਹੀਂ ਕਰਦੇ ਸੀ?
ਸਾਰਾ ਕਰਦੀ ਹਾਂ ਪੁੱਤ, ਹਜੇ ਤੱਕ ਕਰਦੇ ਹਾਂ।
ਹਜੇ ਤੱਕ ਕਰਦੇ ਹੋ ਨਾ? ਫੇਰ ਉਹ ਕਿਹਨੂੰ ਕਵੇ ਵਿਚਾਰੀ? ਜੇ ਉਹ ਵੀ ਇਦਾਂ ਕਰਕੇ ਆਪਣੇ ਪੇਕੇ ਚੱਲ ਜਾਂਦੀ ਤੇ ਆਪਣਾ ਇਹ ਘਰ ਵਸਦਾ? ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੀ ਪੈਣਾ। ਮੰਨਿਆ ਇਹ ਤੇਰਾ ਘਰ ਹੈ, ਪਰ ਹੁਣ ਤੇਰਾ ਘਰ ਉਹ ਵੀ ਹੈ, ਉਹ ਵੀ ਤੂੰ ਹੀ ਜੋੜ ਕੇ ਰੱਖਣਾ। ਨਿੱਕੀ ਨਿੱਕੀ ਗੱਲ ਤੇ ਲੜਨਾ ਨਹੀਂ ਆਪਾਂ। ਕਿਉਂ ਮੰਮੀ, ਦੱਸੋ ਇਹਨੂੰ ਕੀ ਕਰਨਾ?
ਹਾਂ, ਕੋਈ ਨਾ ਪੁੱਤ, ਸਮਝਾਵਾਂਗੇ ਇਹਨੂੰ ਸਮਝਾ।
ਠੀਕ ਹੈ ਵੀਰੇ, ਅੱਗੇ ਤੋਂ ਨਹੀਂ ਇੱਦਾਂ ਕਰੂੰਗੀ।
ਲੜ ਕੇ ਨਹੀਂ ਆਣਾ,
ਉੱਦਾਂ ਜਿੱਦਾਂ ਮਰਜ਼ੀ ਆ।
ਤੇਰਾ ਘਰ ਹੈ, ਜੀ ਸਦਕੇ ਆ, ਭਾਵੇਂ ਦਸ ਦਿਨ ਰਹਿ ਭਾਵੇਂ ਮਹੀਨਾ ਰਹਿ, ਪਰ ਜੇ ਤੂੰ ਲੜ ਕੇ ਆਏਂਗੀ ਨਾ, ਇੱਕ ਮਿੰਟ ਵੀ ਇਸ ਘਰ 'ਚ ਤੇਰੇ ਲਈ ਜਗ੍ਹਾ ਨਹੀਂ ਹੈਗੀ।
ਠੀਕ ਆ ਵੀਰੇ।
ਅਗਲੀ ਵਾਰ ਆਣਾ ਹੋਇਆ ਨਾ, ਬਾਵੇ ਨੂੰ ਨਾਲ ਲੈ ਕੇ ਆਣਾ, ਇਕੱਲੀ ਨਹੀਂ ਆਣਾ, ਸਮਝੀ? ਤੇ ਤੇਰੀ ਅੱਜ ਤੋਂ ਬਾਅਦ ਕੋਈ ਕੰਪਲੇਂਟ ਨਹੀਂ ਆਣੀ ਚਾਹੀਦੀ।
ਹਾਂਜੀ।
ਰੋਟੀ ਪਾਣੀ ਸਭ ਟਾਈਮ ਤੇ ਬਣਨਾ ਚਾਹੀਦਾ। ਅਗਲਾ ਕੀ ਕਰੇ ਦੱਸ, ਕਿੱਥੋਂ ਖਾਵੇ? ਤੇਰੇ ਨਾਲ ਵਿਆਹ ਹੋਇਆ ਨਾ, ਗੁੱਸਾ ਗਿਲਾ ਸਭ ਤੇਰੇ ਨਾਲ ਹੀ ਹੋਊਗਾ ਨਾ।
ਹਾਂਜੀ ਵੀਰੇ।
ਇਹ ਤੁਸੀਂ ਆਪਸ 'ਚ ਨਿਬੇੜਨਾ, ਸਾਡੇ ਤੱਕ ਨਹੀਂ ਗੱਲ ਪਹੁੰਚਣੀ ਚਾਹੀਦੀ। ਪਰ ਜਿੱਥੇ ਸਾਡੀ ਲੋੜ ਆ ਅਸੀਂ ਖੜਾਂਗੇ ਵੀ ਤੇਰੇ ਨਾਲ, ਅਸੀਂ ਉਹਨੂੰ ਵੀ ਸਮਝਾਵਾਂਗੇ, ਤੈਨੂੰ ਵੀ ਸਮਝਾਵਾਂਗੇ। ਹੂੰ
ਠੀਕ ਹੈ।
ਮੰਮੀ ਆਈ ਆ, ਹੁਣ ਚਾਹ ਪਾਣੀ ਪਿਲਾਓ ਇਹਨੂੰ, ਮੈਂ ਛੱਡ ਕੇ ਆਉਣਾ ਉੱਧਰ, ਠੀਕ ਹੈ?
ਚਾਹ ਬਣਾ ਕੇ ਲੈ।
ਸਿਮਰਨ, ਹੁਣ ਤੂੰ ਬੱਚੀ ਨਹੀਂ ਰਹੀ, ਹੁਣ ਤੂੰ ਵੱਡੀ ਹੋ ਗਈ ਆ, ਠੀਕ ਹੈ? ਹੁਣ ਤੂੰ ਦੋਨੇ ਘਰ ਜੋੜ ਕੇ ਰੱਖਣੇ ਆ।
ਠੀਕ ਹੈ ਵੀਰੇ।
ਮਾਫ ਕਰੀਂ ਜੇ ਮੈਂ ਕੁਝ ਗਲਤ ਕਿਹਾ ਹੋਵੇ, ਪਰ ਮੈਂ ਇੰਨਾ ਕੁ ਤਾਂ ਸਿਆਣਾ ਹੋ ਗਿਆ ਕਿ ਆਪਾਂ ਨੂੰ ਪਰਿਵਾਰ ਕਿਵੇਂ ਜੋੜ ਕੇ ਰੱਖਣਾ ਚਾਹੀਦਾ।
ਅੱਗੇ ਤੋਂ ਨਹੀਂ ਕਰੂੰਗੀ ਵੀਰੇ ਇਹ ਗਲਤੀ।
ਮੈਨੂੰ ਪਤਾ ਹੈ ਤੂੰ ਸਿਆਣੀ ਆ, ਹੋ ਸਕਦਾ ਮਨ 'ਚ ਗੱਲਾਂ ਮੇਰੇ ਵੀ ਆ ਜਾਣ, ਤੇਰੇ ਵੀ ਆ ਜਾਣ, ਪਰ ਇੱਕ ਦੂਜੇ ਨੂੰ ਸਮਝਾਵਾਂਗੇ ਨਾ, ਇਹਨੂੰ ਇਹਨੂੰ ਇਹਨਾਂ ਨੂੰ ਹੀ ਸੰਸਕਾਰ ਕਹਿੰਦੇ ਆ। ਹੂੰ।
ਠੀਕ ਹੈ ਵੀਰੇ। ਆਹ ਲਓ ਜੀ ਪਾਣੀ।
ਉਹ ਤੂੰ ਤਾਂ ਪੇਕੇ ਜਾਣਾ ਸੀ, ਗਈ ਨਹੀਂ?
ਮੈਂ ਜਾ ਕੇ ਆ ਗਈ।
ਜਾ ਕੇ ਆ ਗਈ? ਕੀ ਗੱਲ?
ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਈ।
ਰੋਟੀ?
ਆ ਲਓ, ਮੈਂ ਨਾ ਅੱਜ ਤੁਹਾਡੀ ਫੇਵਰੇਟ ਸਬਜ਼ੀ ਬਣਾਈ ਹੈ ਟਿੰਡਿਆਂ ਦੀ ਤੇ ਨਾਲ ਨਾ ਪਰੌਂਠੇ।
ਸਿਮਰਨ, ਮੈਨੂੰ ਗੱਲ ਦੱਸ, ਮੈਨੂੰ ਕਨਫਿਊਜ਼ ਕਿਉਂ ਕੀਤਾ ਹੋਇਆ ਤੂੰ? ਹੋਇਆ ਕੀ ਹੈ ਤੈਨੂੰ? ਠੀਕ ਆ ਤੂੰ?
ਮੈਂ ਤਾਂ ਠੀਕ ਹਾਂ, ਤੁਸੀਂ ਕਿਹੜੀ ਗੱਲ ਤੋਂ ਕਨਫਿਊਜ਼ ਹੋ?
ਸਵੇਰੇ ਤਾਂ ਤੂੰ ਮੇਰੇ ਨਾਲ ਲੜਦੀ ਵੀ ਸੀ, ਸਵੇਰ ਤੱਕ ਤਾਂ ਰੋਟੀ ਪਕਾਉਣ ਨੂੰ ਵੀ ਨਹੀਂ ਤਿਆਰ ਸੀ, ਹੁਣ ਤੂੰ ਪਕਾ ਕੇ ਵੀ ਬੈਠੀ ਹੋਈ ਆ। ਇਹੋ ਜਿਹਾ ਕੀ ਹੋਇਆ ਕਿ ਇੰਨੀ ਛੇਤੀ ਤੂੰ ਬਦਲ ਗਈ?
ਜੋ ਵੀ ਹੋਇਆ ਨਾ ਚੰਗਾ ਹੀ ਹੋਇਆ ਵਾ। ਤੇ ਨਾ ਗਲਤੀ ਮੇਰੀ ਸੀਗੀ, ਮੈਂ ਤੁਹਾਨੂੰ ਟਾਈਮ ਸਿਰ ਰੋਟੀ ਨਹੀਂ ਬਣਾ ਕੇ ਦਿੰਦੀ ਸੀ ਤੇ ਤੁਸੀਂ ਤਿੰਨ ਦਿਨ ਤੋਂ ਕੰਮ 'ਤੇ ਲੇਟ ਜਾ ਰਹੇ ਸੀ। ਮੈਂ ਸੌਰੀ ਮੰਗਦੀ ਹਾਂ ਤੁਹਾਡੇ ਕੋਲੋਂ।
ਸੌਰੀ ਤਾਂ ਨਾ ਕਹਿ, ਗਲਤੀ ਤਾਂ ਮੇਰੀ ਵੀ ਹੈ, ਮੈਂ ਵੀ ਤਾਂ ਤੈਨੂੰ ਕਿੰਨਾ ਕੁਝ ਬੋਲਿਆ ਸਵੇਰੇ ਸਵੇਰੇ। ਚੱਲ ਵਾਕਈ ਤੂੰ ਗੱਲ ਸਹੀ ਕਹਿ ਰਹੀ ਹੈ, ਜੋ ਹੁੰਦਾ ਚੰਗੇ ਲਈ ਹੁੰਦਾ ਵਾ। ਤੂੰ ਰੋਟੀ ਖਾ ਲਈ?
ਹਾਂਜੀ, ਮੈਂ ਖਾ ਲਈ।
ਬਸ ਕਰ, ਪਤਾ ਮੈਨੂੰ ਨਹੀਂ ਖਾਧੀ ਹੋਣੀ ਤੂੰ ਰੋਟੀ। ਚੱਲ ਆ ਇਕੱਠੇ ਹੀ ਖਾਣੇ ਰੋਟੀ।
ਦੋਸਤੋ, ਨਵੀਂ ਵਿਆਹੀ ਜ਼ਿੰਦਗੀ 'ਚ ਸਭ ਤੋਂ ਔਖਾ ਹੁੰਦਾ ਹੈ ਇੱਕ ਦੂਜੇ ਨੂੰ ਸਮਝਣਾ। ਕੁੜੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਉਹ ਹੁਣ ਸਹੁਰੇ ਘਰ ਆ ਤੇ ਉਹਨੇ ਦੋਨੋਂ ਪਰਿਵਾਰਾਂ ਦਾ ਧਿਆਨ ਰੱਖਣਾ। ਛੋਟੀਆਂ-ਮੋਟੀਆਂ ਗੱਲਾਂ ਪਚਾ ਲੈਣੀਆਂ ਚਾਹੀਦੀਆਂ, ਨਿੱਕੀਆਂ-ਮੋਟੀਆਂ ਗੱਲਾਂ ਪੇਕੇ ਘਰ ਨਹੀਂ ਦੱਸਣੀਆਂ ਚਾਹੀਦੀਆਂ। ਤੇ ਹਾਂ, ਮੁੰਡੇ ਨੂੰ ਵੀ ਇਹ ਧਿਆਨ ਰੱਖਣਾ ਚਾਹੀਦਾ ਕਿ ਕੁੜੀ ਆਪਣਾ ਘਰ-ਬਾਰ ਛੱਡ ਕੇ ਉਹਦੇ ਹਿੱਸੇ ਆਈ ਹੈ, ਉਹਨੂੰ ਉਹਦੀ ਪਸੰਦ ਨਾਪਸੰਦ ਦਾ ਧਿਆਨ ਰੱਖਣਾ ਚਾਹੀਦਾ। ਜੇ ਛੋਟੀ ਮੋਟੀ ਗਲਤੀ ਹੋ ਵੀ ਜਾਂਦੀ ਹੈ ਤਾਂ ਮਾਫ ਕਰਨਾ ਚਾਹੀਦਾ। ਇਹਦੇ ਨਾਲ ਪਿਆਰ ਬਣਿਆ ਰਹਿੰਦਾ ਤੇ ਦੋਨੋਂ ਪਰਿਵਾਰ ਖੁਸ਼ ਰਹਿੰਦੇ ਨੇ। ਜੇ ਸਾਡਾ ਦਿੱਤਾ ਮੈਸੇਜ ਅੱਜ ਚੰਗਾ ਲੱਗਿਆ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ। ਸਾਨੂੰ ਤੁਹਾਡੇ ਪਿਆਰ ਦੀ ਬਹੁਤ ਉਮੀਦ ਹੈ। ਧੰਨਵਾਦ।